ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਰੇ ਨੇ ਪੰਜਾਬ ਦੇ ਕੁਝ ਨੀਲੀਆਂ ਪੱਗਾਂ ਵਾਲੇ ਅਕਾਲੀ ਅਕਲੋਖਾਨੀ ਰੱਬ ਦੀ ਥਾਂ ਤੇ ਬਾਦਲ ਬਾਲਣ ਕਰਦੇ ਨੇ ਨਾ ਇਹਨਾਂ ਨੂੰ ਸ਼ਖਬੀਰ ਬਾਦਲ ਦਾ ਅੱਜ ਕਾਲਾ ਧੰਦਾ ਜਿਹੜਾ ਕੈਨੇਡਾ ਵਿੱਚ ਚੱਲਦਾ ਹੈ ਪੰਜਾਬ ਦਾ ਲੁੱਟ ਖੁਲਟ ਕੀਤਾ ਹੋਇਆ ਪੈਸਾ ਜਿਹੜਾ ਕੈਨੇਡਾ ਭੇਜਿਆ ਉਹਦੀ ਕਰਤੂਤ ਦੱਸਣੀ ਹੈ ਥੋੜੇ ਜੇ ਕੰਨ ਖੋਲ ਕੇ ਸੁਣ ਲਿਓ ਤੁਸੀਂ ਜਿਹੜੇ ਕਹਿੰਦੇ ਆ ਬਾਬੇ ਨਾਨਕ ਦੀ ਤਕੜੀ ਐ 13 13 ਟੋਲ ਦੀ ਐ ਉਹ ਤਕੜੀ ਦੇ ਨਾਲ ਇਹਨਾਂ ਨੇ ਕਿੰਨਾ ਪੈਸਾ ਇਕੱਠਾ ਕੀਤਾ ਹੈ ਜਹਾਜ਼ ਭਰ-ਭਰ ਕੇ ਕਿਵੇਂ ਕੈਨੇਡਾ ਨੂੰ ਭੇਜਿਆ ਉਹ ਕਰਤੂਤ ਸੁਣਿਓ ਅੱਜ ਬਿੰਨੀ ਬੈਗ ਦੇ ਵਿੱਚ ਇੱਕ ਸੰਘਾ ਨਾਮ ਤੇ ਟਰਾਂਸਪੋਰਟ ਚੱਲਦੀ ਐ ਜਿਹਦੇ ਵਿੱਚ ਸੈਂਕੜੇ ਟਰੱਕ ਨੇ ਸੈਂਕੜੇ ਜਾਣ ਕੇ 5 700 ਨਾਰਮਲ ਜੀ ਗੱਲ ਐ ਵੱਧ ਭਮਾ ਹੋਣ ਤੇ ਉਹ ਕੰਪਨੀ ਦੇ ਜਿਹੜੇ ਟਰੱਕ ਨੇ ਰੈੱਡ ਕਲਰ ਵਧੀਆ ਤੇ 54 52 ਫੁੱਟ ਦਾ ਟਰਾਲਾ ਹੁੰਦਾ ਦੋਨੇ ਪਾਸੇ ਸੁਖਬੀਰ ਬਾਦਲ ਦੀ ਸੁਖੇ ਅਮਲੇ ਦੀ ਵੱਡੇ ਕਰਕੇ ਫੋਟੋ ਲਾਈ ਹੁੰਦੀ ਸੀ ਤੇ ਜਦੋਂ ਦਾ ਕਲੇਸ਼ ਪਿਆ ਉਦੋਂ ਸਾਰੀਆਂ ਫੋਟੋਆਂ ਲਹਾ ਦਿੱਤੀ ਇਹਨਾਂ ਨੇ ਕਿ ਰੰਗ ਵਾਲਾ ਗੁਰਸਪੇਰਤਾ ਵੀ ਉਹਨੇ ਥੇਨਾ ਜਲੂਸ ਨਿਕਲੇ ਤੇ ਤੁਸੀਂ ਅੰਦਾਜ਼ਾ ਲਾਓ ਆਨੇ ਹਰ ਦੇ ਵੀ ਕਹਿੰਦੇ ਨੇ ਮੈਂ ਕਹਨਾ ਜੇ ਐਨੇ ਵਾਰ ਤੂੰ ਸੱਬ ਰੱਬ ਰੱਬ ਕਰਨੋਂ ਥੋੜੀ ਬੋ ਤੇ ਸ਼ਾਂਤੀ ਨਾ ਆ ਜੇ ਥੋੜੀ ਬੋ ਤੇ ਅਕਲ ਨਾ ਟਿਕਾਣੇ ਆ ਜੇ ਥੋੜੀ ਬੋ ਤੇ ਤੁਹਾਨੂੰ ਮਤ ਨਾ ਆ ਜੇ ਹਰ ਵਕਤ ਜਦੋਂ ਗੱਲ ਕਰੋ ਬਾਦਲ ਸਾਹਿਬ ਬਾਦਲ ਸਾਹਿਬ ਬਾਦਲ ਸਾਹਿਬ ਬਾਦਲ ਸਾਹਿਬ ਐਨੇ ਵਾਰ ਤਾਂ ਨਾ ਕੋਈ ਕਾਜੀ ਅੱਲਾਹ ਕਹਿੰਦਾ ਹੋ ਨਾ ਕੋਈ ਗੁਰਦਾਦਾ ਗ੍ਰੰਥੀ ਵਾਹਿਗੁਰੂ ਕਹਿੰਦਾ ਜਿੰਨਾ ਚਿਰ ਤੁਸੀਂ ਬਾਦਲ ਬਦ ਲਾਉਨੇ ਹੋ ਅੱਛਾ ਇਹ ਜਿਹੜੇ ਟਰਾਲੇ ਨੇ ਨਾ ਬਿਨਿ ਪੈਗ ਦੇ ਵਿੱਚ ਸ਼ੰਗਾ ਨਾਮ ਤੇ ਟਰਾਂਸਪੋਰਟ ਕੰਪਨੀ ਨੇ ਬਣਾਈ ਟਰਕਿੰਗ ਕੰਪਨੀ ਤੇ ਬਿਨਿ ਪੈਗ ਦੇ ਵਿੱਚ ਜ਼ਮੀਨਾਂ ਬਹੁਤ ਖੁੱਲੀਆਂ ਨੇ ਉੱਥੇ ਕਹਿੰਦੇ ਸੈਂਕੜੇ ਕਿੱਲੇ ਜਨ ਕਿ ਸੈਂਕੜੇ ਏਕੜ ਜ਼ਮੀਨ ਵੀ ਹੈ ਸੁਖਵੀਰ ਬਾਦਲ ਦੀ ਹੁਣ ਤੁਸੀਂ ਅੰਦਾਜ਼ਾ ਲਾਓ ਵੀ ਪੰਜਾਬ ਦਾ ਪੈਸਾ ਕਿੱਧਰ ਗਿਆ ਆ ਜਿਹੜਾ ਕਹਿੰਦੇ ਨੇ ਨਾ 1.4 ਲੱਖ ਕਰੋੜ ਕਰਜਾ ਤੇ ਇਹ ਕਰਜਾ ਅੱਧਾ ਕਿਤਾ ਬਾਦਲਾਂ ਦੇ ਘਰੇ ਪਿਆ ਲੁੱਟ ਛਡ ਕੀਤਾ ਹੋਇਆ ਤੇ ਉਥੋਂ ਭਰ ਭਰ ਟਰੱਕ ਭੇਜਦਾ ਕੈਨੇਡਾ ਨੂੰ ਵਿਨਿਪੈਗ ਨੂੰ ਯਾਨਕਿ ਸੈਂਕੜੇ ਟਰੱਕ ਟਰਾਲੇ ਵੱਡੇ ਪਤਾ ਹੈ ਕੈਨੇਡਾ ਵਿੱਚ ਟਰਾਲਾ ਕਿੰਨੇ ਦਾ ਹੈ ਘੱਟੋ ਘੱਟ 1.5 ਲੱਖ ਡਾਲਰ ਦਾ ਯਾਨਕਿ ਇੰਨੀ ਕੀਮਤ ਹੈ ਕੈਨੇਡਾ ਵਿੱਚ ਟਰਾਲੇ ਦੀ ਟਰੱਕ ਦੀ ਵੱਡੇ ਦੀ ਉਹ ਸੈਂਕੜੇ ਨੇ ਤੇ ਉੱਥੇ ਫਿਰ ਜ਼ਮੀਨ ਕਿੰਨੀ ਹੈ ਉਹ ਵੀ ਸੈਂਕੜੇ ਨੇ ਤਦਾਦ ਵਿੱਚ ਹੈ ਸੈਂਕੜੇ ਏਕੜ ਜ਼ਮੀਨ ਹੈ ਪਤਾ ਉੱਥੇ ਹੋਰ ਕੀ ਕੁਝ ਬਣਾਇਆ ਹੋਣਾ ਇਹ ਤਾਂ ਸਾਹਮਣੇ ਆ ਗਿਆ ਇਹ ਤਾਂ ਮੋਟੀਆਂ ਚੀਜ਼ਾਂ ਨੇ ਜ਼ਮੀਨ ਵੀ ਸਾਹਮਣੇ ਪਈ ਹੈ ਤੇ ਟਰੱਕ ਵੀ ਚੱਲਦੇ ਨੇ ਤੇ ਉਹ ਟਰੱਕ ਹਲੇ ਹੋਰ ਪਤਾ ਨਹੀਂ ਕਿਹੜੇ ਕਿਹੜੇ ਹੋਰ ਉੱਥੇ ਸ਼ਹਿਰਾਂ ਵਿੱਚ ਹੋਣਗੇ ਜਨ ਕਿ ਕੱਲੇ ਬਿੰਨੀ ਪੈਦੇ ਵਿੱਚ ਜਿਹੜੀ ਇਹਨਾਂ ਦੀ ਟਰਾਂਸਪੋਰਟ ਚੱਲਦੀ ਹੈ ਨਾ ਸੰਗਾ ਨਾਂ ਤੇ ਉਹ ਸੈਂਕੜੇ ਟ੍ਰੱਕ ਨੇ ਤੇ ਜਿਹੜੇ ਇੱਥੇ ਪੰਜਾਬ ਵਿੱਚ ਹਲੇ ਵੀ ਨਹੀਂ ਹਟਦੇ ਤਕੜੀ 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 ਪੰਥ ਨੂੰ ਵੋਟ ਪਾਵਾਂਗੇ ਪੰਥ ਨੂੰ ਬਚਾਵਾਂਗੇ ਪੰਥ ਨੂੰ ਬਚਾਉਣ ਵਾਲੇ ਪੰਥ ਦਾ ਬੇੜਾ ਬਹਾਗੇ ਪੰਥ ਦਾ ਬੇੜਾ ਬਹਾਗੇ ਪੰਥ ਨੂੰ ਬਚਾਉਣ ਵਾਲੇ ਮਾੜੀ ਮੋਟੀ ਅਕਲ ਲੈ ਲਓ ਥੋੜੀ ਬਹੁਤੀ ਅਕਲ ਲੈ ਲਓ ਸ਼ਰਮ ਕਰ ਲਓ ਮਾੜੀ ਮੋਟੀ ਅਸੀਂ ਜਿੰਨਾ ਚਿਰ ਪੰਜਾਬ ਨੂੰ ਉਹ ਉਜਾੜਦੇ ਨਹੀਂ ਨਾ ਉਹਨਾਂ 'ਚ ਸਾਨੂੰ ਅਕਲ ਟਿਕਾਣੇ ਨਹੀਂ ਆਉਂਦੀ ਫਿਰ ਵਧੀਆ ਰਹਿਾਂਗੇ ਜਦੋਂ ਅੱਧਾ ਕ ਬਿਹਾਰ ਆ ਕੇ ਬਸ ਗਿਆ ਪੰਜਾਬ ਦੇ ਵਿੱਚ ਫਿਰ ਕਹਣਗੇ ਭਈ ਇਹ ਆ ਗਏ ਇੱਥੇ ਭਈ ਇਹ ਆ ਗਏ ਤੇ ਭਈਆਂ ਨੇ ਆਉਣਾ ਹੀ ਆ ਜਿੰਨਾ ਪੰਜਾਬ ਦਾ ਪੈਸਾ ਸੀ ਲੁੱਟ ਛੁਟ ਕਰਕੇ ਬਾਦਲਾਂ ਨੇ ਅਮਰੀਕਾ ਤੇ ਕੈਨੇਡਾ ਸੋਕਿਆ ਤੇ ਤੁਸੀਂ ਪਿੱਟੀ ਚੱਲੋ ਇੱਥੇ ਬਾਦਲਵਾਲ ਕਰੀ ਚੱਲੋ ਹੁਣ ਤਾਂ ਚਾਰ ਚਫੇਰੋਂ ਛੇਤਰ ਪੈਂਦੇ ਨੇ ਕਿ ਕੋਈ ਚਿੱਟੇ ਦਾ ਵਪਾਰੀ ਕਹਿੰਦਾ ਕੋਈ ਕਹਿੰਦਾ ਗੋਲਕਾਂ ਤੇ ਕਬਜ ਹੈ ਦਰਵਾਸਾ ਦਾ ਸੋਨਾ ਲੁੱਟ ਕੇ ਲੈ ਗਏ ਗੁਰੂ ਸਾਹਿਬ ਦੀ ਬੇਅਦਬੀ ਹੋ ਗਈ ਬੇਅਦਬੀ ਦਾ ਇਨਸਾਨ ਮੰਗੜ ਵਾਲੇ ਸ਼ਰਿਆਮ ਗੋਲੀਆਂ ਚਲਾ ਕੇ ਮੌਤਾਂ ਹੋ ਗਈਆਂ ਹੁਣ ਤਾਂ ਮਾੜਾ ਮੋੜਾ ਸਮਝ ਜੋ ਜਾਂ ਫਿਰ ਜਦੋਂ ਜੁੱਤੀਆਂ ਸ਼ਰਿਆਾਂ ਮਾਰਨ ਈ ਉਦੋਂ ਅਕਲ ਲਗਾਣੇ ਆਓ ਬਸੇਰਾ ਕੁਸ਼ ਕਰਾਤਾ ਹੁੰਦਾ ਇਹਨਾਂ ਨੇ ਕਿਉਂ ਨਹੀਂ ਸਮਝਦੇ ਸੀ ਮੈਂ ਦੋ ਚੀਜ਼ਾਂ ਦਸੀਆਂ ਨੇ ਇਹ ਤੁਸੀਂ ਥੋੜਾ ਜਿਹਾ ਠੰਡੇ ਦਿਮਾਗ ਨਾਲ ਸੋਚ ਲਿਓ ਵੀ ਜੇ ਕੱਲੇ ਬਿੰਨੀ ਪੈਗ ਦੇ ਵਿੱਚ ਸੈਂਕੜੇ ਟਰੱਕ ਚੱਲਦੇ ਨੇ ਸੁਖਵੀਰ ਬਾਦਲ ਦੇ ਤੇ ਸੈਂਕੜੇ ਏਕੜ ਜ਼ਮੀਨ ਹੈ ਤਾਂ ਹੋਰ ਕੀ ਕੁਝ ਹੋਣਾ ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ ਪਰ ਅਸੀਂ ਢੇਡਾਂ ਦੀ ਤਰ੍ਹਾਂ ਬੋਟਾਂ ਪਾਉਣੀਆਂ ਨੇ ਜਦੋਂ ਇੱਕ ਢੇਡ ਮੁੰਨਣੀ ਹੁੰਦੀ ਹੈ ਫਿਰ ਸਾਰੀਆਂ ਆਪਣੇ ਆਪ ਉਹ ਜਿਹੜਾ ਭੇਡਾਂ ਮੰਨਣ ਵਾਲਾ ਹੁੰਦਾ ਉਹਦੇ ਕੋਲੇ ਕੱਲੀ ਕੱਲੀ ਆਈ ਜਾਂਦੀ ਹੈ ਤੇ ਇਦਾਂ ਸਾਡੀ ਇਹ ਗੱਲਬਾਤ ਹੈ ਬਸ ਹਰ ਵਕਤ ਤੇ ਸਾਨੂੰ ਮਿਲਦਾ ਕੀ ਹੈ ਜਦੋਂ ਵੋਟਾਂ ਪੈਂਦੀਆਂ ਨੇ ਜਿਹੜਾ ਭੁੱਖੀ ਖਾਂਦਾ ਉਹਨੂੰ ਅੱਧੀ ਕੌਲੀ ਭੁੱਕੀ ਦੀ ਦੇ ਦਿਓ ਜਿਹੜਾ ਕੋਈ ਸ਼ਰਾਬ ਪੀਂਦਾ ਉਹਨੂੰ ਬੋਤਲ ਸ਼ਰਾਬ ਦੀ ਦੇ ਦਿਓ ਕਾਲਾ ਮਾਲ ਹੁੰਦਾ ਹੋਰ ਪਤਾ ਨਹੀਂ ਅੱਗੇ ਸੁਭਾ ਕੀ ਹੁੰਦਾ ਵੋਟਾਂ ਪਾਉਣੀਆਂ ਸਿਪਾਈ ਚੱਲੋ ਬਸ ਪਰ ਦੇਖਿਓ ਨਾ ਵੀ ਪੰਜਾਬ ਨੂੰ ਕਿਵੇਂ ਉਜਾੜਿਆ ਪੰਜਾਬ ਨੂੰ ਕਿਵੇਂ ਲੁੱਟਿਆ ਔਰ ਜਿੰਨਾਂ ਦੀ ਵੀ ਧੌਣ ਵਿੱਚ ਕਿੱਲਾ ਹੋਇਆ ਨਾ ਵੀ ਇਹ ਗਿਆਨੀ ਐਦਾਂ ਬੋਲੀ ਜਾਂਦਾ ਪਹਿਲਾਂ ਫੋਨ ਕਰ ਲਿਓ ਬੈਨੀ ਪੈਗ ਵੀ ਉੱਥੇ ਸ਼ਰਵੀਰ ਦੇ ਟਰਾਲੇ ਚੱਲਦੇ ਨੇ ਕਿ ਨਹੀਂ ਸ਼ਰਵੀਰ ਦੀ ਜ਼ਮੀਨ ਸੈਂਕੜੇ ਏਕੜ ਹੈਗੀ ਹੈ ਕਿ ਨਹੀਂ ਫਿਰ ਮੈਨੂੰ ਪੁੱਛ ਲਿਓ ਪਤਾ ਕਰਨਾ ਸ਼ੁਰੂ ਕਰੋ ਵੀ ਹੈਗਾ ਉੱਥੇ ਸਾਰਾ ਕੁਝ ਕਿ ਨਹੀਂ ਤੇ ਸਾਨੂੰ ਕੀ ਲੋੜ ਹੈ ਆਈ ਤਾਂ ਦੇਖਣਾ ਹੈ ਤਮਾਸ਼ਾ ਜੇ ਲੋਸ਼ ਨਿਕਲਦਾ ਦੇਖਣਾ ਐ ਸੀ ਹਲੇ ਤੁਹਾਡੇ ਕੋਲੇ ਟਾਈਮ ਹੈਗਾ ਹਲੇ ਵੀ ਸਮਝੋ ਐਵੇਂ ਨਾ ਰਟrai ਲਈ ਰੱਖੋ ਬਾਦਲ ਬਾਦਲ ਦੀ ਇਹ ਹਰਾਮਖੋਰ ਨੇ ਪੂਰੇ ਇਹਨਾਂ ਨੇ ਕੇਵਲ ਕੁਰਬਾਨਾਂ ਪਾ ਲੀਆਂ ਚਿੱਟੇ ਕੁਰਤੇ ਜਾਮੇ ਪਾ ਲੇ ਦਾੜੀਆਂ ਰਖ ਲੀਆਂ ਨੀਲੀਆਂ ਪੱਗਾਂ ਬਾਲ ਲੀਆਂ ਕਈ ਵਾਰੀ ਸੁਖਵੀਰ ਦਾ ਗਾਤਰਾ ਡਿੱਗਿਆ ਹੋਇਆ ਹੈ ਨਾ ਪੁਲਿਸ ਵਾਲੇ ਗਨਮੈਨ ਫੜਾਉਂਦੇ ਨੇ ਵੀ ਆ ਪੁੱਠਾ ਪਾ ਲਿਆ ਬਸ ਅਲੇਡ ਕਿ ਉਹਨੂੰ ਪਤਾ ਹੀ ਨਹੀਂ ਲੱਗਦਾ ਉਹ ਤਾਂ ਰੋਟੀਆਂ ਇੰਨੀਆਂ ਖਾਂਦਾ ਪਤਾ ਨਹੀਂ ਪਤਾ ਹੀ ਲੱਗਦਾ ਉਹਨੂੰ ਵੀ ਮੈਂ ਰੋਟੀ ਖਾ ਲਈ ਕਿ ਦੁਬਾਰੇ ਫੇਰ ਖਾਣ ਲੱਗ ਜਾਂਦਾ ਮੱਤਮਾਰੀ ਪਈ ਹੈ ਤੇ ਅਸੀਂ ਉਹਨੂੰ ਸ਼੍ਰੋਮਣੀ ਕਾਲਜ ਦੇ ਪ੍ਰਧਾਨ ਬਣਾ ਕੇ ਪਤਾ ਨਹੀਂ ਕਿਹੜੇ ਸਨਮਾਨ ਕਰੀ ਜਾਂਦੇ ਹਾਂ ਥੋੜਾ ਬਹੁਤਾ ਯਾਰ ਜਮੀਰ ਨੂੰ ਜਗਾ ਲਓ ਇਹ ਸਭ ਕੁਝ ਪੰਜਾਬ ਦਾ ਹੈ ਜਿਨ੍ਹਾਂ ਨੇ ਪੰਜਾਬ ਬਸਾਇਆ ਹੈ ਨਾ ਜਿਨ੍ਹਾਂ ਨੇ ਪੰਜਾਬ ਨੂੰ ਆਜ਼ਾਦ ਕਰਾਇਆ ਉਹਨਾਂ ਦੀ ਮਾੜੀ ਮੋਟੀ ਸ਼ਰਮ ਮੰਨ ਲਓ ਮੈਂ ਕਹਣਾ ਜਿੰਨੇ ਵਾਰੀ ਬਾਦਲ ਵਾਦਲ ਕਹਿੰਦੇ ਹੋ ਨਾ ਉਹਨੇ ਵਾਰੀ ਘਰੇ ਬਹਿ ਕੇ ਰੱਬ ਰੱਬ ਕਰ ਲਿਆ ਕਰੋ ਥੋੜੀ ਬਹੁਤੀ ਸਮਤ ਆਜੂ ਅਕਲ ਆਜੂ ਥੋੜੀ ਬਹੁਤੀ ਸਮਝ ਜੋਗੇ ਸਕੂਨ ਮਿਲਜੂ ਮੜਾ ਮੋਟਾ ਤੇ ਨਹੀਂ ਤਾਂ ਪਤਾ ਨਹੀਂ ਕਿੰਨੇ ਕਟਰਾਲੇ ਹੋਰ ਬਣਗੇ ਉੱਥੇ ਕਿੰਨੇ ਕਿ ਸੈਂਕੜੇ ਜਮੀਨ ਹੋਰ ਲਈ ਜਾਊ ਇਹ ਬੇਨਤੀ ਪ੍ਰਵਾਨ ਕਰਿਓ ਇਹ ਸਚਾਈ ਪੇਸ਼ ਕੀਤੀ ਹੈ ਹੁਣ ਮਿਰਚਾਂ ਲੱਗਣ ਗਈਆਂ ਚਲੂਣੇ ਲੜਨ ਗਏ ਦਵਾਈਦ ਵੀ ਰੱਖ ਲਿਓ ਕੋਲੇ ਤੇਲ ਰੱਖ ਲਿਓ ਸਰੋਂ ਦਾ ਸਭਨ ਰੱਖ ਲਿਆ ਤੋ ਕਿ ਕਈ ਵਾਰੀ ਕਸੂਤੇ ਤਾਂ ਹੱਥ ਲੱਗ ਜਾਂਦਾ ਤੇ ਟੱਪੋਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ